ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਜੇ 20 ਪਲੱਸ ਦੁੱਧ ਵਾਲੀ ਵੈੜ ਦੀ ਲੈ ਕੇ ਆਏ ਜੇ, ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਨੂੰ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਬਿਲਕੁਲ ਤਾਜ਼ੀ ਸੂਈ ਜੇ, ਜੇਰ ਪਾਤੀ ਜੇ ਵੈੜ ਨੇ, ਦੇ ਸਕਦੇ ਜੇ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਜੀ। ਲਓ ਜੀ, ਪਹਿਲਾਂ ਬੱਚਾ ਦੇ ਸਕਦੇ ਜੇ, ਪਿੱਛੇ ਵੱਛੀ ਜੇ ਜਰਸੀ ਨਸਲ ਦੀ, ਕਾਫੀ ਕੁਆਲਿਟੀ ਵਾਲੀ। ਲਓ ਜੀ, ਵੈੜ ਦੀ ਫੇਸ ਕੁਆਲਿਟੀ ਦੇ ਸਕਦੇ ਜੇ, ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ। ਲਓ ਜੀ, ਤੁਹਾਨੂੰ ਥਣ ਨੇੜੇ ਚੈੱਕ ਕਰੀ, ਥਣਾਂ ਦਾ ਜਿਹੜਾ ਸਾਈਜ਼ ਆ ਕਾਫੀ ਵਧੀਆ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਦੇ ਸਕਦੇ ਜੇ, ਪੂਰੇ ਵਿੱਥੀ ਤੇ ਗੈਪ ਤੇ, ਤੇ ਬਿਲਕੁਲ ਪੋਲੀ ਚਵਾਈ ਦੀ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਵੈੜ ਹੀ ਮਿਲਦੀ ਜੇ। ਲਓ ਜੀ, ਚੰਗੇ ਰਿਕਾਰਡ ਵਾਲੀ ਵੈੜ ਜੇ। ਚੱਡਾ ਵੀ ਤੁਹਾਨੂੰ ਚੈੱਕ ਕਰਾਈਏ ਪਿੱਛੇ ਤੋਂ ਜੀ, ਬਹੁਤ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ 20 ਪਲੱਸ ਚਵਾ ਦੇਗੀ ਜੀ। ਲਓ ਦੇਖ ਸਕਦੇ ਜੀ, ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਹੈ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਦੇਖ ਸਕਦੇ ਜੀ ਵੈੜ ਕਾਫੀ ਕੁਆਲਿਟੀ ਵਾਲੀ ਜੀ। ਆਪਣੇ ਕੋਲੋਂ ਵੀਰ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਤਾਜ਼ੀਆਂ ਸੂਈਆਂ ਵੈੜਾਂ ਮਿਲਦੀਆਂ ਜੇ, ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਆਪਣੇ ਨਾਲ ਕਦੇ ਵੀ ਕੋਈ ਵੀਰ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀ ਵੈੜਾਂ ਖਰੀਦ ਸਕਦਾ ਜੇ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਇਹ ਵੈੜ ਖਰੀਦਣੀ ਆ, ਉਹ ਵੀ ਆਪਣੀ ਪੂਰੀ ਗਾਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਇਹ ਵੈੜ ਖਰੀਦ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, 9815580262। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਰੇਟ ਹੈ ਜੋ ਇਸ ਵੈੜ ਦਾ ਉਹ ਫੋਨ 'ਤੇ ਹੋਏਗਾ ਜੀ ਤੇ ਬਿਲਕੁਲ ਜਾਇਜ਼ ਰੇਟ ਹੋਏਗਾ ਜੀ। ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਵੇ ਤਾਂ ਤੁਸੀਂ ਆਪਣੇ ਨਾਲ ਫੋਨ 'ਤੇ ਕਾਲ ਕਰਕੇ ਤੇ ਆਪਣੇ ਕੋਲ ਇਹ ਵੈੜ ਖਰੀਦ ਸਕਦੇ ਜੀ। ਲਓ ਜੀ, ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਹੈ, ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ। ਚੰਗਾ ਦੁੱਧ ਚੋਣ ਵਾਲੀ ਵੈੜ ਜੇ। ਡਬਲ ਫਾਇਦਾ ਜੇ ਵੀਰ ਜੀ, ਪਿੱਛੇ ਬੱਚਾ ਜੋ ਉਹ ਵੱਛੀ ਜੇ ਇਸ ਦੇ। ਲਓ ਜੀ, ਤੁਹਾਨੂੰ ਥਣ ਫਿਰ ਤੋਂ ਚੈੱਕ ਕਰਾ ਦੇ ਨੇੜੇ ਤੋਂ ਜੀ, ਬਹੁਤ ਵਧੀਆ ਥਣਾਂ ਸਾਈਜ਼ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਚੱਡਾ ਵੀ ਚੈੱਕ ਕਰ ਸਕਦੇ ਫਿਰ ਤੋਂ ਪਿੱਛੇ ਤੋਂ ਜੀ। ਲਓ ਜੀ, ਦੇਖ ਸਕਦੇ ਜੀ। ਲਓ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਲਓ ਜੀ, ਚੱਡਾ ਦੇਖ ਸਕਦੇ ਫਿਰ ਤੋਂ ਪਿੱਛੇ ਤੋਂ ਜੀ। ਲਓ ਜੀ, ਵੈੜ ਕਾਫੀ ਕੁਆਲਿਟੀ ਵਾਲੀ ਜੀ। ਲਓ, ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।